ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ, ਜਿੰਦਾਬਾਦ।
ਜੀ, ਅੱਜ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਵੀ ਅੱਜ ਸਾਡੇ ਨਾਲ ਯੁਵਾ ਇਕਾਈ ਦੀ ਸਾਡੀ ਅੱਜ ਮੀਟਿੰਗ ਹੋਈ ਹੈ ਤੇ ਸਾਡੇ ਨਾਲ ਦੀਪਕ ਮਿਸ਼ਰਾ ਜੀ ਹੈ, ਜਿਨ੍ਹਾਂ ਨੂੰ ਯੂਥ ਦੇ ਵਿੱਚ ਪ੍ਰਭਾਰੀ ਦਾ ਅਹੁਦਾ ਦਿੱਤਾ ਗਿਆ ਮੋਹਾਲੀ ਜ਼ਿਲ੍ਹਾ ਇਕਾਈ ਦਾ ਜੀ, ਠੀਕ ਹੈ। ਤੇ ਇਹਨਾਂ ਦੇ ਨਾਲ ਆਕਾਸ਼ ਜੀ ਨੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵਧੀਆ ਕੋਈ ਜ਼ਿੰਮੇਵਾਰੀ ਦਿੱਤੀ ਜਾਏਗੀ। ਸੋ ਬਾਕੀ ਸਾਰਿਆਂ ਦੀ ਅੱਜ ਯੂਥ ਦੀ ਅੱਜ ਅਸੀਂ ਜੁਆਇਨਿੰਗ ਕਰਵਾਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਇਹ ਸਨਾਤਨ ਧਰਮ ਦੀ ਜੋ ਵੀ ਅ, ਅ, ਜੋ ਸਨਾਤਨ ਧਰਮ ਦੇ ਰੌ ਰੀਤ ਨੇ ਔਰ ਜੋ ਵੀ ਸਨਾਤਨ ਧਰਮ ਦੇ ਵਿੱਚ ਬੱਚੇ ਜਿਹੜੇ ਅੱਜ ਕੱਲ੍ਹ ਗਲਤ ਪਾਸੇ ਨੂੰ ਤੁਰ ਪਏ, ਨਸ਼ਿਆਂ ਵੱਲ ਨੂੰ ਤੁਰ ਪਏ, ਉਹਦੇ ਤੋਂ ਲੋਕਾਂ ਨੂੰ ਜਾਗਰੂਕ ਕਰਨਗੇ। ਆਪਣੇ ਜਿਹੜਾ ਧਰਮ ਹੈ, ਆਪਣੇ ਧਰਮ ਤੇ ਕੱਟੜ ਹੋ ਕੇ ਚੱਲਣਗੇ, ਦੂਜੇ ਦੇ ਵੀ ਧਰਮ ਦੀ ਇੱਜ਼ਤ ਕਰਨਗੇ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਇਹ ਅੱਜ ਇਹ ਮਾਲਾ ਹੈ, ਮੋਤੀਆਂ ਦੀ, ਸੁੱਚੇ ਮੋਤੀਆਂ ਦੀ ਮਾਲਾ ਹੈ, ਇਹ ਅਸੀਂ ਇੱਕ ਅੱਜ ਮਾਲਾ ਦੇ ਵਿੱਚ ਇਹ ਸਾਰੇ ਸੁੱਚੇ ਮੋਤੀ ਪਰੋਤੇ ਔਰ ਇਹਨਾਂ ਦੇ ਹੁਣ ਮੰਤਰ ਉਚਾਰਨ ਕਰਕੇ ਇਹਨਾਂ ਨੂੰ ਰੁਦਰਾਕਸ਼ ਬਣਾ ਕੇ ਕੱਢਣ ਦਾ ਜਿਹੜਾ ਕੰਮ ਹੈ, ਉਹ ਹੁਣ ਸਾਡਾ ਹੈ। ਉਹ ਅੱਗੇ ਅਸੀਂ ਇਹਨਾਂ ਨੂੰ ਸਮੇਂ-ਸਮੇਂ ਤੇ ਹੁਣ ਦੱਸਾਂਗੇ ਵੀ ਕਿੱਦਾਂ, ਕਿਹੜੇ ਤਰੀਕੇ ਦੇ ਨਾਲ ਆਪਣਾ ਜਿਹੜਾ ਹਿੰਦੂਤਵ ਦਾ ਆਪਾਂ ਕੰਮ ਕਰਨਾ ਜੀ।
ਪੰਜਾਬ 'ਚ ਕਿਸ ਤਰ੍ਹਾਂ ਦੀ ਪਾਲਿਸੀ ਹੈ? ਤੁਸੀਂ ਸਨਾਤਨ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੇ ਇਹਨਾਂ ਦੇ ਮਤਲਬ ਕੰਮਕਾਜ ਹੋਣਗੇ ਅੱਗੇ, ਕਿਸ ਤਰ੍ਹਾਂ ਇਹ ਕਰਨਗੇ? ਸਨਾਤਨ ਦੀ ਗੱਲ ਕਰ ਰਹੇ ਹੋ ਤੁਸੀਂ, ਸਨਾਤਨ ਬਾਰੇ ਕਿਸ ਤਰ੍ਹਾਂ ਕੰਮ ਕਰਨਗੇ?
ਜੀ, ਇਹਨਾਂ ਦੇ ਵਿੱਚ ਜਿਵੇਂ ਸਟੂਡੈਂਟਸ ਹੈ, ਸਟੂਡੈਂਟਸ ਦੇ ਜਿਹੜੇ ਮੁੱਦੇ ਹੁੰਨੇ ਆ, ਉਹਨਾਂ ਨੂੰ ਚੱਕਿਆ ਜਾਏਗਾ, ਜਾਂ ਜਿਹੜਾ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ, ਜਿਵੇਂ ਨਸ਼ਿਆਂ ਦੇ ਵਿੱਚ ਜਿਹੜਾ ਯੂਥ ਹੈ ਉਹ ਬਹੁਤ ਜ਼ਿਆਦਾ ਅ, ਵੜਦਾ ਜਾ ਰਿਹਾ ਹੈ, ਤੇ ਉਹਦੇ ਤੋਂ ਇਹਨਾਂ ਨੇ ਕਿੱਦਾਂ ਸੁਚੇਤ ਹੋਣਾ ਹੈ ਔਰ ਆਪਣੇ ਸਾਥੀਆਂ ਨੂੰ ਕਿੱਦਾਂ ਸੁਚੇਤ ਕਰਨਾ ਹੈ, ਔਰ ਜਿਹੜੇ ਸਮਾਜ ਦੇ ਵਿਰੋਧੀ, ਸਮਾਜ ਵਿਰੋਧੀ ਅਨਸਰ ਹੈ, ਉਹਨਾਂ ਦੇ ਨਾਲ ਕਿੱਦਾਂ ਹੁਣ ਤੁਸੀਂ ਫਾਈਟ ਕਰਨੀ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਉਹ ਇਹਨਾਂ ਨੂੰ ਹੁਣ ਟ੍ਰੇਨਿੰਗ ਦਿੱਤੀ ਜਾਊਗੀ। ਉਸ ਤਰੀਕੇ ਦੇ ਨਾਲ ਇਹਨਾਂ ਨੂੰ ਸਮਝਾ ਕੇ ਇਹਨਾਂ ਨੂੰ ਫਿਰ ਸਮਾਜ ਦੇ ਵਿੱਚ ਅਸੀਂ ਅ, ਛੱਡਾਂਗੇ ਵੀ ਆਪਣਾ ਵਰਕ ਕਰਨ ਇਹ।
ਅਰਵਿੰਦ ਗੌਤਮ ਜੀ, ਇੱਕ ਤੁਹਾਡੀ ਪਾਰਟੀ ਦਾ, ਹਾਲਾਂਕਿ ਉਹ ਸਾਬਕਾ ਰਹਿ ਚੁੱਕੇ ਨੇ, ਰਾਜਨ ਭੱਟੀ ਜਿਹੜਾ ਗੈਂਗਸਟਰ ਹੈ, ਉਹਨਾਂ ਨਾਲ ਚੇਤਨ ਕੱਕਰ ਜਿਹੜੇ ਹੈ ਕਿ ਹੈਦਰਾਬਾਦ ਤੋਂ ਅਰੈਸਟ ਹੋਏ ਹੈ, ਨਸ਼ੇ ਦਾ ਸਪਲਾਇਰ ਸੀਗੇ, ਜੋ ਐਲੀਗੇਸ਼ਨ ਉਹਨਾਂ ਤੇ ਲੱਗਿਆ ਹੋਇਆ ਹੈ, ਹਥਿਆਰਾਂ ਦੀ ਸਪਲਾਈ ਕਰਦੇ ਸੀਗੇ।
ਕਿਸ ਤਰ੍ਹਾਂ ਮਤਲਬ ਜਾ ਕੇ ਉਹਨਾਂ ਨੂੰ ਸੁਧਰਨਾ ਚਾਹੀਦਾ ਸੀਗਾ। ਸਨਾਤਨ ਦੀ ਗੱਲਾਂ ਕਰ ਰਹੇ ਹੋ ਤੁਸੀਂ, ਪਰ ਉੱਥੇ ਜਾ ਕੇ ਇਸ ਤਰ੍ਹਾਂ ਦੇ ਕੰਮ 'ਚ ਕਿਵੇਂ ਨੌਜਵਾਨ ਪੈ ਜਾਂਦੇ? ਕਿਉਂ ਨਹੀਂ ਸਹੀ ਦਿਸ਼ਾ ਦੇ ਪਾਉਂਦੇ ਤੁਸੀਂ ਉਹਨਾਂ ਨੂੰ?
ਦੇਖੋ, ਉਹ ਸਾਡੀ ਪਾਰਟੀ ਚੋਂ ਹੁਣ ਨਿਕਲ ਚੁੱਕੇ ਆ। ਹੁਣ ਉਹਨੇ ਆਪਣਾ ਕੋਈ ਨਵਾਂ ਕੋਈ ਸੰਗਠਨ ਬਣਾ ਲਿਆ ਸੀਗਾ। ਸ਼ਾਇਦ ਹੋ ਸਕਦਾ ਉਹਨੂੰ ਇਸੇ ਕਰਕੇ ਪਾਰਟੀ ਦੇ ਵਿੱਚੋਂ ਉਸ ਸਮੇਂ ਦੇ ਵਿੱਚ ਕੱਢਿਆ ਗਿਆ ਹੋਵੇ ਕਿ ਉਹ ਨਹੀਂ ਸਹੀ ਪਟੜੀ ਤੇ ਨਹੀਂ ਆ ਰਿਹਾ ਸੀਗਾ, ਇਸੇ ਕਰਕੇ ਅਸੀਂ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀਗਾ। ਤੇ ਸਾਡੀ ਪਾਰਟੀ ਦੇ ਵਿੱਚ ਤਾਂ, ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਤਾਂ ਹੁਣ ਜੇ ਆਪਾਂ ਗੱਲ ਕਰੀਏ, ਜੇ ਪੰਜਾਬ ਦੇ ਵਿੱਚ ਅਸੀਂ ਅੱਜ ਸਮਝਦੇ ਹਾਂ ਵੀਹ ਪੱਚੀ ਸ਼ਿਵ ਸੈਨਾ ਹੈਗੀਆਂ, ਤਾਂ ਬਹੁਤ ਬੜੀ ਸੰਖਿਆ ਹੈ ਜਿਹੜੀ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਚੋਂ ਹੀ ਨਿਕਲੀ ਹੈ, ਠੀਕ ਹੈ ਨਾ? ਪਰ ਹੁਣ ਅੱਗੇ ਨੂੰ ਨਿਕਲ ਕੇ ਉਹ ਕੀ ਕਰਦੇ ਆ, ਕੀ ਨਹੀਂ ਕਰਦੇ, ਇੱਥੇ ਬਥੇਰੇ ਇਦਾਂ ਦੇ ਨੇਤਾ ਹੈ ਜਿਹੜੇ ਠੱਗੀਆਂ ਠੋਰੀਆਂ ਵੀ ਕਰਦੇ ਆ, ਪਰਚੇ ਵੀ ਆ ਉਹਨਾਂ ਤੇ ਠੱਗੀਆਂ ਦੇ, ਠੀਕ ਹੈ? ਉਹਦੇ ਹੁਣ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਉਹ ਤਾਂ ਜਿੰਨੀ ਦੇਰ ਤੱਕ ਪਾਰਟੀ ਦੇ ਵਿੱਚ ਜਿਹੜਾ ਬੰਦਾ ਹੈਗਾ, ਜਦ ਤੱਕ ਹੀ ਉਹਦੀ ਜ਼ਿੰਮੇਵਾਰ ਪਾਰਟੀ ਹੈ। ਜਦ ਪਾਰਟੀ ਤੋਂ ਨਿਕਲ ਗਿਆ, ਫਿਰ ਉਹਦੇ ਵਾਸਤੇ ਰਸਤੇ ਬੰਦ ਨੇ। ਜਦ ਤੱਕ ਪਾਰਟੀ ਦੇ ਅੰਦਰ ਹੈ, ਹੁਣ ਉਹ ਨਿਕਲ ਚੁੱਕਿਆ ਚੇਤਨ ਕੱਕੜ, ਸੋ ਅਸੀਂ ਉਹਦੇ ਜ਼ਿੰਮੇਵਾਰ ਨਹੀਂ ਹੈ। ਉਹਨੇ ਆਪਣੀ ਕੋਈ ਹਿੰਦੂ ਸੈਨਾ ਕਰਕੇ ਕੋਈ ਬਣਾਈ ਹੋਈ ਸੀਗੀ, ਤੇ ਅਗਰ ਉਹ ਗਲਤ ਕਰ ਰਿਹਾ ਹੈ ਕੋਈ ਨਸ਼ਿਆਂ ਦੇ, ਤੁਸੀਂ ਦੱਸ ਰਹੇ ਜਿਵੇਂ ਕਾਰੋਬਾਰ ਦੇ ਵਿੱਚ ਹੈਗਾ, ਉਹਦੇ ਨਾਲ ਗਨਮੈਨ ਵੀ ਉਹਨੂੰ ਦਿੱਤੇ ਹੋਏ ਸੀਗੇ, ਤੇ ਇਹ ਤਾਂ ਜਿਹੜਾ ਸੀਆਈਡੀ ਹੈ ਉਹਨਾਂ ਨੂੰ ਰੱਖਣਾ ਚਾਹੀਦਾ ਸੀ ਨਾ ਧਿਆਨ। ਉਹਨਾਂ ਨੇ ਦੇਖੋ ਗਨਮੈਨ ਵੀ ਦਿੱਤੇ ਹੋਏ ਔਰ ਬੰਦਾ ਇਹ ਜੇ ਕੰਮ ਕਰ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਸੀਆਈਡੀ ਦਾ, ਇਹਨਾਂ ਦਾ ਇੰਟੈਲੀਜੈਂਸ ਦਾ ਫੇਲੀਅਰ ਹੋਇਆ ਨਾ। ਸੋ ਇਹ ਤਾਂ ਉਹਨਾਂ ਨੇ ਦੇਖਣਾ ਸੀਗਾ, ਅਸੀਂ ਥੋੜੀ।
ਤੇ ਜਿਹੜੇ ਨੌਜਵਾਨ ਤੁਹਾਡੇ ਨਾਲ ਜੁੜੇ ਨੇ, ਇਹਨਾਂ ਦਾ ਪ੍ਰੋਫਾਈਲ ਤੁਸੀਂ ਕਿੱਦਾਂ ਚੈੱਕ ਕਰਦੇ ਹੋ ਜਦੋਂ ਆਪਣੀ ਪਾਰਟੀ ਸ਼ਾਮਿਲ ਕਰਦੇ ਹੋ? ਇਹਨਾਂ ਦਾ ਕੀ ਕ੍ਰਾਈਟੇਰੀਆ ਕੀ ਹੁੰਦਾ ਤੁਹਾਡੇ ਕੋਲ? ਕਿੱਦਾਂ ਚੈੱਕ ਕਰਦੇ ਹੋ ਬੱਚਿਆਂ ਨੂੰ, ਮਤਲਬ ਬੱਚੇ ਠੀਕ ਨੇ ਜਾਂ ਕੱਲ੍ਹ ਨੂੰ ਕੋਈ ਗਲਤ ਆਨਸਰ ਤਾਂ ਨਹੀਂ ਆ ਰਿਹਾ ਆਪਣੇ ਵਿਚਕਾਰ, ਇੱਦਾਂ ਕਿੱਦਾਂ ਪਤਾ ਲੱਗਦਾ?
ਨਹੀਂ, ਇਹ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਔਰ ਬੜੇ ਲੰਬੇ ਸਮੇਂ ਤੋਂ ਇਹ ਸਾਡੇ ਨਾਲ ਤਕਰੀਬਨ ਰੈਲੀਆਂ ਵਗੈਰਾ 'ਚ ਸਾਨੂੰ ਸਭ ਦੀ ਪਹਿਚਾਣ ਹੈ, ਸਭ ਨੂੰ ਅਸੀਂ ਜਾਣਦੇ ਹਾਂ। ਪਰ ਹੁਣ ਸਮਾਂ ਆ ਗਿਆ ਹੈ, ਪਹਿਲਾਂ ਇਹਨਾਂ ਦਾ ਸਟੱਡੀ ਦਾ ਸਮਾਂ ਚੱਲ ਰਿਹਾ ਸੀ, ਹੁਣ ਜਿਉਂ-ਜਿਉਂ ਮੈਚੁਰ ਹੋ ਰਹੇ ਹੈ, ਸੋ ਅਸੀਂ ਸਮਝਦੇ ਹਾਂ ਵੀ ਇਹਨਾਂ ਨੂੰ ਹੁਣ ਰਾਜਨੀਤੀ ਦੇ ਵਿੱਚ ਆਪਣੀ ਪਕੜ ਬਣਾਉਣੀ ਚਾਹੀਦੀ ਹੈ, ਇਸ ਲਈ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ।
ਸਰ, ਸ਼ਿਵ ਸੈਨਾ ਹਿੰਦੁਸਤਾਨ ਤੇਰਾਂ ਸੀਟਾਂ 'ਚ ਲੜ ਰਹੀ ਹੈ ਪੰਜਾਬ 'ਚ ਤੇ ਟਿਕਟ ਕਦੋਂ ਡਿਕਲੇਅਰ ਕਰੇਗੀ?
ਜੀ,
ਦੂਸਰੀ ਗੱਲ ਕਿ ਵਿਨਿੰਗ ਕੈਂਡੀਡੇਟ ਹੋਣਗੇ ਜਾਂ ਫਿਰ ਅਲੱਗ ਅਦਰ ਪਾਰਟੀ ਜਿਹੜੀ ਆ ਉਹਨਾਂ ਦਾ ਸਮੀਕਰਨ ਖਰਾਬ ਕਰਨ ਲਈ ਖੜੇ ਕਰੇਗੀ?
ਦੇਖੋ, ਜਿੱਤ ਹਾਰ ਜਿਹੜਾ ਮੈਦਾਨ 'ਚ ਉਤਰੇਗਾ ਉਹੀ, ਉਸੇ ਦੀ ਉਹ ਜਿੱਤ ਵੀ ਹੋਣੀ ਹੈ, ਉਸੇ ਦੀ ਉਹ ਹਾਰ ਹੋਣੀ ਹੈ। ਜਿੱਤ ਹਾਰ ਤੱਕ ਸਾਨੂੰ ਕੋਈ ਉਹ ਨਹੀਂ ਹੈ, ਅਸੀਂ ਤਾਂ ਆਪਣਾ ਬੈਸਟ ਦੇਣਾ। ਜੋ ਪੰਜਾਬ ਦੇ ਜੋ ਮੁੱਦੇ ਹੈ, ਜੋ ਪੰਜਾਬੀ ਹਿੰਦੂਆਂ ਦੇ ਮੁੱਦੇ ਹੈ, ਅਸੀਂ ਤਾਂ ਉਹ ਲੈ ਕੇ ਆਣੇ ਆ ਸਾਹਮਣੇ। ਜਿਹੜੀਆਂ ਪਾਰਟੀਆਂ ਅੱਜ ਆਪਣੇ ਆਪ ਨੂੰ ਜਿਹੜੀਆਂ ਕਹਿ ਰਹੀਆਂ ਵੀ ਅਸੀਂ ਹਿੰਦੂਵਾਦੀ ਪਾਰਟੀਆਂ, ਅਸੀਂ ਉਹਨਾਂ ਨੂੰ ਉਜਾਗਰ, ਉਹਨਾਂ ਦੇ ਜਿਹੜੇ ਮਨਸ਼ਾ ਹੈ ਉਹਨੂੰ ਉਜਾਗਰ ਕਰਾਂਗੇ ਲੋਕਾਂ ਦੇ ਸਾਹਮਣੇ ਵੀ ਕਿਆ ਇਹਨਾਂ ਪਾਰਟੀਆਂ ਨੇ, ਦੱਸੋ ਇਹਨਾਂ ਨੇ ਕਿਆ ਹਿੰਦੂਆਂ ਦਾ ਕੀ ਇਹਨਾਂ ਨੇ ਭਲਾ ਕਰਿਆ ਅੱਜ ਤੱਕ? ਕਿਸੇ ਅ, ਜਿਹੜੇ ਅੱਤਵਾਦ ਪੀੜਿਤ ਹਿੰਦੂ ਨੂੰ ਕਿਆ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ? ਕਿਆ ਉਰੇ ਜਿਹੜੀਆਂ ਅੱਜ ਪਾਰਟੀਆਂ ਹਿੰਦੂਤਵ ਦਾ ਰੌਲਾ ਪਾ ਰਹੀਆਂ ਵੀ ਅਸੀਂ ਹਿੰਦੂਤਵ ਦੇ ਅ, ਲਈ ਖੜਨ ਵਾਲੀਆਂ, ਅਸੀਂ ਹਿੰਦੂ ਪਾਰਟੀਆਂ ਹੈ, ਕਿਆ ਉਹਨਾਂ ਨੇ ਕਦੀ ਕਿਸੇ ਅੱਤਵਾਦ ਪੀੜਤ ਕਿਸੇ ਹਿੰਦੂ ਦੀ ਕਦੀ ਕੋਈ ਸਾਰ ਲਈ ਹੈ? ਜਾਂ ਇੱਥੇ ਸੱਤਾ ਭੋਗਦੇ ਰਹੇ? ਉਰੇ ਦੇਖ ਲਓ ਤੁਸੀਂ, ਜਿਹੜਾ ਸਾਡਾ ਗਊ ਧਨ ਹੈ ਕਿੱਦਾਂ ਸੜਕਾਂ ਤੇ ਰੁਲ ਰਿਹਾ ਹੈ, ਉਹਦੇ ਲਈ ਉਹਨਾਂ ਨੇ ਕਿਆ ਕੀਤਾ ਹੈ? ਇਹ ਸਾਰਾ ਕੁਝ ਅਸੀਂ ਸਾਡੇ ਕੋਲ ਪੂਰਾ ਸਾਡਾ ਬਣਿਆ ਹੋਇਆ ਹੈ ਤੇ ਅਸੀਂ ਇਹ ਸਾਰਾ ਪਬਲਿਕ ਦੇ ਵਿੱਚ ਲੈ ਕੇ ਜਾਵਾਂਗੇ ਔਰ ਉਹ ਸਾਰਾ ਲੋਕਾਂ ਦੇ ਸਾਹਮਣੇ ਉਜਾਗਰ ਕਰਾਂਗੇ। ਸੋ ਜਿੱਤ ਹਾਰ ਹੁੰਦੀ ਹੈ, ਜਦ ਦੋ ਮੱਲ ਆਪਸ 'ਚ ਘੁਲਦੇ ਆ, ਇੱਕ ਢਹਿੰਦਾ ਹੈ, ਇੱਕ ਜਿੱਤਦਾ ਹੈ। ਸੋ ਸਾਨੂੰ ਉਹ ਉਹ ਕੋਈ ਦਿੱਕਤ ਨਹੀਂ, ਅਸੀਂ ਤਾਂ ਆਪਣਾ ਕਰਮ ਕਰਨਾ ਹੈ।
ਸਰ, ਤੁ- ਤੁਸੀਂ ਹੁਣੇ ਦੱਸਿਆ ਕਿ ਮਤਲਬ ਪੰਜਾਬ 'ਚ ਸ਼ਿਵ ਸੈਨਾ ਦੇ ਪੱਚੀ ਗਰੁੱਪ ਹੋਣਗੇ ਘੱਟ ਤੋਂ ਘੱਟ। ਤੇ ਕਿਤੇ ਇਹ ਨਹੀਂ ਲੱਗਦਾ ਕਿ ਜਿਹੜਾ ਸਨਾਤਨੀ ਆ ਉਹ ਪੱਚੀ ਜਗ੍ਹਾ ਬਿਖਰ ਗਿਆ, ਜੇ ਇਕੱਠੇ ਹੋ ਜਾਣ ਤੇ ਜ਼ਿਆਦਾ ਮਜ਼ਬੂਤ ਨਹੀਂ ਹੋਵੇ?
ਨਹੀਂ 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 ਨਹੀਂ, ਪੰਜਾਬ ਦੇ ਵਿੱਚ ਚਾਲੀ ਪਰਸੈਂਟ ਹਿੰਦੂ ਹੈ, ਹਲੇ ਪੱਚੀ ਨਹੀਂ, ਮੈਂ ਸਮਝਦਾ ਪੱਚੀ ਸੌ ਹੋਣੀਆਂ ਚਾਹੀਦੀਆਂ ਪਾਰਟੀਆਂ, ਪੱਚੀ ਸੌ ਹੋਣ। ਇਹ ਤਾਂ ਮੌਕੇ ਤੇ ਜਦ ਸਾਨੂੰ ਲੋੜ ਪਵੇ ਤਾਂ ਅਸੀਂ ਸਾਰੇ ਇਕੱਠੇ ਹੋ ਜਾਈਏ। ਵੈਸੇ ਵੀ ਜਿਹੜੇ ਸ਼ੇਰ ਹੁੰਨੇ ਆ, ਸ਼ੇਰ ਇਕੱਲੇ ਹੀ ਘੁੰਮਦੇ ਹੁੰਨੇ ਆ। ਸੋ ਸਾਡੀ ਵੀ ਕਿਤੇ ਕਿਤੇ ਜਦ ਵਿਚਾਰਧਾਰਾ ਨਹੀਂ ਰਲਦੀ ਤਾਂ ਅਸੀਂ ਆਪਣਾ ਵੱਖਰਾ ਹੋ ਜਾਂਦੇ ਹਾਂ, ਪਰ ਜਦ ਸਾਡੀ ਬਰਾਦਰੀ ਨੂੰ ਕੋਈ ਸਮੱਸਿਆ ਆਊਗੀ, ਜਿਵੇਂ ਸ਼ੇਰਾਂ ਦੇ ਸ਼ੇਰਾਂ ਤੇ ਜਦ ਕੋਈ ਹਮਲਾ ਜੇ ਕਿਤੇ ਹੋ ਜਾਵੇ ਤਾਂ ਉਹ ਜਦੇ ਇਕੱਠੇ ਹੋ ਜਾਂਦੇ ਆ। ਸੋ ਇਹ ਸ਼ੇਰਾਂ ਦੀ ਕੌਮ ਹੈ ਜਿਹੜੀ ਸ਼ਿਵ ਸੈਨਾ ਹਿੰਦੁਸਤਾਨ ਔਰ ਸਤਾਨ ਔਰ ਹੋਰ ਜਿਹੜੀਆਂ ਸ਼ਿਵ ਸੈਨਾ ਹੈ, ਇਹ ਸ਼ੇਰਾਂ ਦੀ ਕੌਮ ਹੈ। ਇਹਦੇ ਵਿੱਚ ਵਿਰਲੇ ਹੀ ਬੰਦੇ ਸਾਡੇ ਨਾਲ ਜੁੜਦੇ ਆ, ਜਿਹੜੇ ਮੌਤ ਨੂੰ ਮਾਸੀ ਕਹਿੰਦੇ ਆ, ਉਹ ਲੋਕ ਸਾਡੇ ਨਾਲ ਜੁੜਦੇ ਆ। ਇਹ ਦਲੇਰਾਂ ਦੀ ਕੌਮ ਹੈ। ਸੋ ਇਸ ਕਰਕੇ ਤਾਂ ਚਾਹੇ ਹੋਰ ਵੱਧ ਜਾਣ, ਕੋਈ ਦਿੱਕਤ ਨਹੀਂ ਹੈ। ਮੈਂ ਸਮਝਦਾ ਪੱਚੀ ਸੌ ਹੋਣੀਆਂ ਚਾਹੀਦੀਆਂ ਸ਼ਿਵ ਸੈਨਾ ਤਾਂ।
ਠੀਕ ਹੈ। ਦੀਪਕ ਮਿਸ਼ਰਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ क्या सोच लेकर आए ਹੋ, ਕੀ ਤੁਹਾਨੂੰ ਚੰਗਾ ਲੱਗਿਆ, ਕੀ ਕਹਿਣਾ ਚਾਹੋਗੇ? किस तरह से देखते हो जो आपकी पार्टी है शिवसेना हिंदुस्तान, आज इतना बड़ा यूथ जो आपके साथ जुड़ा हुआ, किस तरह देखते हो आप इसे?
पहले तो जय श्री राम। मैं शिवसेना हिंदुस्तान मजदूर सेना जिला प्रधान मोहाली दिनेश कुशवाहा। मैं तो यही कहना चाहूँगा जी, हमारा शिवसेना हिंदुस्तान पार्टी अच्छा काम कर रहा है और करता रहेगा। जो हमारा पवन गुप्ता जी हैं, अरविंद गौतम जी हैं, जो पंजाब युवा युवा इकाई का जो प्रधान है पंजाब का, ये अच्छे सारे जो आज शामिल किए हैं बंदे को, वो आने का सबका शुभकामनाएं, स्वागत, welcome हम करते हैं। अब पहली बात जो इलेक्शन के बात है, जो हमारे राष्ट्रीय अध्यक्ष जो हम लोग को ड्यूटी लगाएंगे उसको हम लोग बाकायदे निभाएंगे। जय श्री राम, जय हिंदू राष्ट्र।
Thank you sir.
अपनी ड्यूटी प्रॉपर निभाएंगे और भैया के साथ है स्टार्टिंग से, आगे भी भैया के साथ ही, जैसे जैसे भैया गाइड करेंगे, वैसे वैसे हमने काम करना है।
आप लोगों को लगता है कि जिस तरह हमारे देश की राजनीति जो बहुत गंदी कही जाती है और बहुत कम लोग होंगे जो राजनीति में आना चाहते हैं, अगर युवा की बात की जाए तो ज़्यादा करके युवा जो है और फील्ड में अपना करियर बनाना चाहते हैं, लेकिन आप राजनीति में उतर रहे हो, क्या सोच कर उतर रहे हो?
सर देखो, गंदी है, अब गंदी बाहर से देख के गंदी है, साफ भी तो किसी ना किसी को एक्शन लेना ही पड़ेगा करने के लिए। साफ तो अंदर उतर कर ही होगी। अब हम अंदर उतरे हैं तो कोशिश करेंगे साफ करने की। बाकी भैया हैं, भैया जैसे बताएंगे, भैया गाइड करेंगे, हम करेंगे वैसे वैसे।
ठीक है, thank you.